ਸ਼ਲੋਕ ਮਹੱਲਾ ਪੰਜਵਾ। ਕੋਟ ਬਿਘਨ ਤਿਸ ਲਾਗਤੇ,
ਮਹਾਰਾਜ ਜੀ ਬਿਘਨ ਕਿਹਨਾਂ ਨੂੰ ਲੱਗਦੇ ਹੈ? ਸਤਿਗੁਰੂ ਜੀ ਕਹਿੰਦੇ ਕਰੋੜਾਂ ਬਿਘਨ ਉਹਨਾਂ ਪੁਰਖਾਂ ਨੂੰ ਲੱਗਦੇ ਹਨ ਜਿਸ ਪੁਰਖ ਨੂੰ ਪਰਮੇਸ਼ਰ ਦਾ ਅੰਮ੍ਰਿਤ ਨਾਮ ਭੁੱਲ ਜਾਂਦਾ ਹੈ।
ਜਿਸਨੂੰ ਵਿਸਰੈ ਨਾਉ। ਨਾਨਕ ਅਨਿ ਦਿਨ ਬਿਲਪਤੇ,
ਉਹ ਜਿਹੜਾ ਬੋਲਦੇ ਚੱਲਦੇ ਆ ਮਹਾਰਾਜ ਕਹਿੰਦੇ ਰਾਤ ਦਿਨ ਬਰਲਾਪ ਹੀ ਕਰਦੇ ਆ ਉਹ ਪੁਰਖ।
ਜਿਉ ਸੁਈਐ ਘਰ ਕਾਉ।
ਸੁੰਨੇ ਘਰ ਦੇ ਵਿੱਚ ਜਿਸ ਪ੍ਰਕਾਰ ਕਾਂ ਬੋਲਦਾ, ਕਿਹੜਾ ਹੁਣ ਟੁੱਕਰ ਨਿਆਣੇ ਤੋਂ ਖੋਹ ਕੇ ਖਾ ਜਾਣਾ, ਖਾਲੀ ਕਾਂ ਕਾਂ ਕਰਕੇ ਚਲਿਆ ਜਾਂਦਾ। ਇਉਂ ਉਹਨਾਂ ਦੇ ਘਰ ਦੇ ਸੁੰਨੇ ਹੈ ਤੇ ਕਾਂ ਜੀ ਨੇ ਕੁਰਲਾ ਕੇ ਚਲੇ ਜਾਂਦੇ ਹੈ। ਕਿਹੜਾ ਸ਼ੁਭ ਗੁਣਾ ਰੂਪੀ ਟੁੱਕਰ ਉਹਨਾਂ ਨੂੰ ਕਿਸੇ ਸਤ ਸੰਤੋਖ ਆਦਿ ਗੁਣਾਂ ਤੋਂ ਪ੍ਰਾਪਤ ਹੋ ਜਾਣਾ ਹੈ।
ਮਹੱਲਾ ਪੰਜਵਾ। ਪਿਰੀ ਮਿਲਾਵਾ ਜਾਂ ਥੀਐ,
ਜਦੋਂ ਉਸ ਪ੍ਰੀ ਪਰਮੇਸ਼ਰ ਦਾ ਮਿਲਾਪ ਹੁੰਦਾ ਹੈ,
ਸਾਈ ਸੁਹਾਵੀ ਰੁੱਤ।
ਉਹ ਹੀ ਰੁੱਤ ਸਾਧ ਸੰਗਤ ਜੀ ਸੋਭਨੀਕ ਹੁੰਦੀ ਹੈ। ਚਾਹੇ ਬਾਲਕ ਅਵਸਥਾ ਹੈ, ਚਾਹੇ ਜਵਾਨੀ ਹੈ, ਚਾਹੇ ਬਿਰਧ ਹੈ, ਚਾਹੇ ਪ੍ਰੌਢ ਅਵਸਥਾ ਹੈ, ਢਲਦੀ ਜਵਾਨੀ ਹੈ, ਚਾਹੇ ਉਹ ਸਿਆਲ ਹੈ, ਚਾਹੇ ਗਰਮੀ ਹੈ, ਉਹ ਰੁੱਤ ਸੋਭਨੀਕ ਹੈ।
ਘੜੀ ਮੋਹਤ ਨਹਿ ਵੀਸਰੈ,
ਹੇ ਮਹਾਰਾਜ, ਆਪ ਦਾ ਨਾਮ ਮੋਹਿਤ ਅੱਧੀ ਘੜੀ ਵੀ ਤੇ ਘੜੀ ਮਾਤਰ ਵੀ ਕਦੇ ਸਾਨੂੰ ਭੁੱਲੇ ਨਾ।
ਨਾਨਕ ਰਵੀਐ ਨਿਤ।
ਹਰ ਵਕਤ ਗੁਰੂ ਸਾਹਿਬ ਜੀ ਕਹਿੰਦੇ ਉਚਾਰਨਾ ਕਰਦੇ ਰਹੀਏ, ਅਸੀਂ ਕਿਰਪਾ ਕਰੋ।
ਪੌੜੀ ਸੂਰ ਬੀਰ ਵਰਿਆਮ,
ਇਹ ਜਿਹੜੇ ਵਕਾਰ ਹੈ ਬੜੇ ਪਰਬਲ ਹੈ, ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ।
ਸੂਰ ਵੀਰ ਸੂਰ ਵੀਰ ਵਰਿਆਮ,
ਸੂਰ ਵੀਰ ਬਰਿਆਮ ਜਿਹੜੇ ਸੂਰਮੇ ਕਹਾਉਂਦੇ, ਰਫੀ ਕਹਾਉਂਦੇ ਸੀ ਦੁਨੀਆ 'ਚ, ਜਿਹੜੇ ਵੀਰ ਬਹਾਦਰ ਕਹਾਉਂਦੇ ਸੀ, ਮਹਾਰਫੀ ਕਹਾਉਂਦੇ ਸੀ, ਬਰਿਆਮ ਬਹਾਦਰ ਅਤਰਫੀ ਕਹਾਉਂਦੇ ਸਨ।
ਕਿਨੈ ਨਾ ਹੋੜੀਐ।
ਇਹ ਕਿਸੇ ਦੇ ਪਾਸੋਂ ਵੀ ਹੋੜੇ ਨਹੀਂ ਗਏ, ਰੋਕੇ ਨਹੀਂ ਗਏ। ਸੂਰਮਾ ਆਪਣੇ ਆਪ ਨੂੰ ਕਹਾਉਣ ਵਾਲਾ ਅਰਜਨ ਸੀ। ਜਿਸ ਵਕਤ ਸਾਧ ਸੰਗਤ ਜੀ ਅਰਜਨ ਦਾ ਮਨ ਡੋਲਿਆ ਸੀ, ਮੋਹ ਦੇ ਵਿੱਚ ਪੈ ਕੇ ਉਸ ਵੇਲੇ ਇਹਦੇ ਪੁੱਤਰ ਨੇ ਇਹਦੀ ਦਸਤਾਰ ਲਾਹ ਦਿੱਤੀ ਤੇ ਅਰਜਨ ਹੱਸ ਪਿਆ। ਕ੍ਰਿਸ਼ਨ ਜੀ ਕਹਿਣ ਲੱਗੇ, ਹੇ ਅਰਜਨ, ਬੜਾ ਅਫਸੋਸ ਹੈ, ਜੇ ਕੋਈ ਸੂਰਮਾ ਤੇਰੀ ਪੱਗ ਲਾਹਦਾ ਤੂੰ ਉਹਦਾ ਸਿਰ ਕੱਟ ਦਿੰਦਾ, ਪਰ ਅੱਜ ਪੁੱਤ ਦੇ ਮੋਹ ਵਿੱਚ ਆ ਕੇ ਤੈਂ ਵੇਖ ਹੱਸ ਕੇ ਸਾਰ ਦਿੱਤਾ ਹੈ। ਸੋ ਐਡਾ ਮੋਹ ਪਰਵਲ ਹੋਇਆ। ਇਉਂ ਜਿਹੜੇ ਸੂਰਮੇ ਕਹਾਉਂਦੇ ਨੇ ਰਫੀ, ਉਹਨਾਂ ਨੂੰ ਵੀ ਇਹ ਬੜਾ ਪਰਵਲ ਹੋਇਆ, ਉਹਨਾਂ ਨੂੰ ਵੀ ਛੱਡਦਾ ਨਹੀਂ। ਅਤੇ ਵੀਰ ਬਹਾਦਰ ਕਹਾਉਣ ਵਾਲੇ ਜਿਹੜੇ ਹਨ ਉਹਨਾਂ ਨੂੰ ਵੀ ਇਹ ਸਾਧ ਸੰਗਤ ਜੀ ਬੜੇ ਪਰਵਲ ਹੈ। ਮਹਾਰਥੀ ਕਹਾਉਣ ਵਾਲੇ ਜਿਹੜੇ ਸੂਰਮੇ ਹੈ ਉਹਨਾਂ ਨੂੰ ਵੀ ਇਹ ਕਾਮ ਆਦਿਕ ਛੱਡਦੇ ਨਹੀਂ। ਕਰੀਚਕ ਆਦਿਕ ਦਸ ਹਜ਼ਾਰ ਹਾਥੀ ਦਾ ਬਲੀ ਸੀ, ਪਰ ਕਾਮ ਦਾ ਮਾਰਿਆ ਹੋਇਆ ਘੁਮਿਆਰ ਦੇ ਚੱਕ ਵਾਂਗੂ ਮਾਰ ਕੇ ਭੀਮਸੈਨ ਬਣਾ ਕੇ ਲਟੈਣ ਦੇ ਹੇਠਾਂ ਦੇ ਦਿੱਤਾ ਸੀ। ਇਹ ਹਾਲਤ ਕੀਤੀ। ਜਿਹੜਾ ਦਸ ਹਜ਼ਾਰ ਹਾਥੀ ਦਾ ਮੁਕਾਬਲਾ ਕਰਨ ਵਾਲਾ ਕਰੀਚਕ ਸੀ, ਉਹ ਮਹਾਰਥੀ ਆਪਣੇ ਆਪ ਨੂੰ ਕਹਾਉਂਦਾ ਸੀ। ਇਸੇ ਪ੍ਰਕਾਰ
ਸੂਰ ਬੀਰ ਵਰਿਆਮ।
ਬਰਿਆਮ ਜਿਹੜੇ ਅਤਰਸੀ ਕਹਾਉਂਦੇ ਸੀ, ਬੜੇ ਬੜੇ ਯੋਧੇ ਜਿਨ੍ਹਾਂ ਨੂੰ ਕੋਈ ਜਿੱਤ ਨਹੀਂ ਸਕਦਾ, ਬੜੇ ਬਹਾਦਰ ਸਨ।
ਕਿਨੈ ਨਾ ਹੋੜੀਐ।
ਅਤਰਸੀ ਕਹਾਉਣ ਵਾਲੇ ਜਿਹੜੇ ਹਨ, ਇਹ ਕਿਸੇ ਤੋਂ ਵੀ ਕਾਮ ਆਦਿਕ ਹੋੜੇ ਨਹੀਂ ਗਏ। ਜਾ ਜਾ ਕੇ ਬੇਨਤੀਆਂ ਕਰਦੇ ਰਹੇ ਕਿ ਮੈਂ ਆਪਦੇ ਚਿੱਤ ਤਪਦੇ ਨੂੰ ਸੇਕਣ ਵਾਸਤੇ ਤੇਰੀ ਸ਼ਰਨ ਆਇਆ। ਇਹੀ ਜਿਹੀ ਹਾਲਤ ਅਤਰਸੀ ਕਹਾਉਣ ਵਾਲਿਆਂ ਯੋਧਿਆਂ ਅਵਤਾਰਾਂ ਦੀ ਕਰ ਦਿੱਤੀ ਇਹਨਾਂ ਵਿਕਾਰਾਂ ਨੇ। ਕਿਸੇ ਤੋਂ ਵੀ ਹੋੜੇ ਨਹੀਂ ਗਏ, ਰੋਕੇ ਨਹੀਂ ਗਏ। ਭਗਵਾਨ ਕ੍ਰਿਸ਼ਨ ਰਾਧਿਕਾ ਕੋਲੇ ਜਾ ਕੇ ਬੇਨਤੀਆਂ ਕੀਤੀਆਂ ਸਨ।
ਫੌਜ ਸਤਾਣੀ ਹਾਠ।
ਇਹ ਫੌਜ ਸਤਾਣੀ ਹਾਠ, ਇਹ ਬੜੀ ਫੌਜ ਹੈ ਆਸਰੀ ਸੰਪਦਾ ਦੀ, ਅਤੇ ਸਤਾਣੀ ਸਹਿਤ ਬਲ ਦੇ ਆਸਰੀ ਸੰਪਦਾ ਦੇ ਹੈ। ਹਰ ਤਰਫ ਹੈ ਜਿਹੜੀ ਇਹਨਾਂ ਦੀ।
ਪਾਂਚਾ ਜੋੜੀਐ।
ਇਹ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਜੁੜੇ ਰਹਿੰਦੇ ਹਰ ਵਕਤ। ਸੋ ਰੋਗ ਰਾਗ ਵਸੀਰ ਸਮੇਤ, ਸੋ ਮਾਨੋ ਮੋਤਨ ਮਾਲ ਟੁੱਟੀ ਹੈ, ਇਸ ਪ੍ਰਕਾਰ ਦੀ ਹਾਲਤ ਇਹ ਕਰ ਦਿੰਦੇ ਹਨ।
ਦਸ ਨਾਰੀ
ਰੋਵੈ ਰਾਵਣ ਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ, ਰਾਮ ਝੁਰੇ ਦਰ ਮੇਲਵੈ ਅੰਤਰ ਬਲ ਅਧਿਕਾਰ। ਮੰਤਰ ਕੀ ਸੈਨਾ ਸੇਵੀਏ ਮੰਤਰ ਜੂਝਿਓ ਪਾਰ। ਸੀਤਾ ਲੈ ਗਿਆ ਦੈਸੋ ਲక్ష్ਮਣ ਮੁਗੋ ਸਰਾਫ। ਨਾਨਕ ਕਰਤਾ ਕਰਨਹਾਰ ਕਰ ਵੇਖੇ ਥਾਪੋ ਥਾਪ। ਮਨ ਮੈਂ ਝੂਰੇ ਰਾਮਚੰਦ ਸੀਤਾ ਲక్ష్ਮਣ ਜੋਗ। ਸੀਤਾ ਤੇ ਲక్ష్ਮਣ ਦਾ ਜਦੋਂ ਜੋਗ ਵਿਜੋਗ ਪੈ ਗਿਆ ਸੀ ਤੇ ਉਸ ਵੇਲੇ ਹਨੂਮੰਤ ਰਾਧਿਆ ਆਇਆ ਕਰ ਸੰਜੋਗ। ਹਨੂਮਾਨ ਨੇ ਸੀਤਾ ਦਾ ਪਤਾ ਲਿਆਇਆ ਸੀ, ਹਨੂਮਾਨ ਨੇ ਸੰਜੀਵਨੀ ਬੂਟੀ ਲਿਆ ਕੇ ਲక్ష్ਮਣ ਦੇ ਤਾਈਂ ਸਰਜੀਤ ਕੀਤਾ ਸੀ। ਇਸ ਪ੍ਰਕਾਰ ਸਾਧ ਸੰਗਤ ਜੀ ਇਹ ਬੇਅੰਤ ਪਰਵਲ ਹਨ, ਬੜੇ ਬੜੇ ਅਵਤਾਰਾਂ ਨੂੰ ਪੈਗੰਬਰਾਂ ਨੂੰ ਵੀ ਆਪਣੇ ਨਿਭਾ ਲੈਂਦੇ ਹਨ।
ਦਸ ਨਾਰੀ ਔਧੂਤ।
ਇਹ ਜਿਹੜੀਆਂ ਦਸੇ ਇੰਦਰੀਆਂ ਇਹ ਤਾਂ ਨਾਰੀਆਂ ਦੀ ਨਿਆਈ ਹਨ। ਇਹ ਜਿਹੜੇ ਅਵਧੂਤ ਆਪਣੇ ਆਪ ਨੂੰ ਬਰਗਤ ਕਹਾਉਂਦੇ ਹਨ, ਉਹਨਾਂ ਨੂੰ ਇਹ ਜਿਹੜੇ ਕਾਮ ਆਦਿਕ ਆ ਇਹ ਚਮੇੜ ਦਿੰਦੇ ਆ।
ਦੇਨ ਚਮੋੜੀਐ।
ਇੰਦਰੀਆਂ ਦੇ ਵਿਸ਼ਿਆਂ 'ਚ ਹੀ ਖਾ ਲਿਆ, ਪੀ ਲਿਆ, ਢਿੱਡ ਵਧਾ ਲਿਆ ਤੇ ਆਪਣੇ ਆਪ ਨੂੰ ਅਸੀਂ ਕਿ ਅਵਧੂਤ ਲੋਕ ਖਾਂਦੇ ਨਹੀਂ, ਖੋਏ ਖਾ ਲੈਣੇ ਤੇ ਬਾਹਲੇ ਸੰਖੀ ਆਦਿ ਖਾ ਖਾ ਕੇ ਇਸ ਪ੍ਰਕਾਰ ਆਪਣੇ ਆਪ ਨੂੰ ਦੁਨੀਆ ਦੇ ਤਿਆਗੀ ਕਹਾਉਣਾ ਤੇ ਇੰਦਰੀਆਂ ਦੇ ਵਿਸ਼ਿਆਂ 'ਚ ਹਰ ਵਕਤ ਖਾਣ ਪੀਣ 'ਚ ਹੀ ਪੇਟ ਭਰਿਓ ਪਸ਼ੂਆ ਜਿਉ ਸੋਇਓ ਮਨੁੱਖ ਜਨਮੈ ਹਾਰਿਓ। ਇਸ ਪ੍ਰਕਾਰ ਇਹ ਇੰਦਰੀਆਂ ਅਵਧੂਤ ਤਿਆਗੀ ਕਹਾਉਣ ਵਾਲਿਆਂ ਨੂੰ ਇਹ ਇੰਦਰੀਆਂ ਇਹਨਾਂ ਚਮੇੜਤੀਆਂ ਹਨ।
ਜਿਣ ਜਿਣ ਲੈਨ ਰਲਾਏ।
ਇਹ ਜਿਣ ਜਿਣ ਕੇ ਕਿਸੇ ਨੂੰ ਰੂਪ ਦੇ ਦੇਖਣ ਵਿੱਚ, ਕਿਸੇ ਨੂੰ ਕੰਨਾਂ ਦੀ ਨਿੰਦਿਆ ਸੁਣਨ ਦੇ ਵਿੱਚ, ਕਿਸੇ ਨੂੰ ਨਾਸਾਂ ਦੀ ਸੁਗੰਧੀ ਆਦਿਕਾਂ ਦੇ ਉੱਪਰ ਫਲੇਲ ਲਾਉਣ ਵਿੱਚ, ਕਿਸੇ ਨੂੰ ਚਮੜੀ ਦੇ ਸਪਰਸ਼ ਵਿੱਚ, ਇਸ ਪ੍ਰਕਾਰ ਸਾਧ ਸੰਗਤ ਜਿੱਤ ਜਿੱਤ ਕੇ ਆਪਦੇ ਨਾਲ ਇਹ ਕਾਮ ਆਦਿਕ ਰਲਾਈ ਜਾ ਰਹੇ ਆਸਰੀ ਸੰਪਦਾ ਵਾਲੇ।
ਇਹੋ ਏਨਾ ਲੋੜੀਐ।
ਇਹਨਾਂ ਨੂੰ ਇਹੋ ਕੁਝ ਹੀ ਲੋੜੀਦਾ ਨਾ, ਇਹ ਚਾਹੁੰਦੇ ਆਪ ਦੀ ਜਿੱਤ ਹੀ ਹੈ, ਸੋ ਹਰ ਵਕਤ ਇਹੋ ਚਾਹੀਦਾ ਹੈ ਇਹਨਾਂ ਨੂੰ।
ਤ੍ਰੈ ਗੁਣ ਇਨ ਕੈ ਵਸ,
ਇਹ ਤਿੰਨੇ ਗੁਣ ਜਿਹੜੇ ਜੀਵ ਹੈ, ਰਾਜਸੀ, ਤਾਮਸੀ, ਸਾਤਵਿਕੀ, ਇਹ ਸਾਰੇ ਇਹਨਾਂ ਦੇ ਵਸ ਕੀਤੇ ਹੋਏ ਹੈ। ਰਜੋਗੁਣੀ ਬ੍ਰਹਮਾ ਹੈ ਤੇ ਸਤੋਗੁਣੀ ਵਿਸ਼ਨੂੰ ਹੈ ਅਤੇ ਤਮੋਗੁਣੀ ਸ਼ਿਵ ਜੀ ਹੈ। ਇਹ ਤਿੰਨ ਗੁਣ ਇਹਨਾਂ ਦੇ ਵਸ। ਸਰਪਣੀ ਦੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨੂੰ ਮਹਾਦੇਵ ਛਲੀਆ, ਇਹਨਾਂ ਦੇ ਆਪਦੇ ਵਸ ਕੀਤੇ ਹੋਏ ਹਨ।
ਕਿਨੈ ਨਾ ਮੋੜੀਐ।
ਕਿਸੇ ਦੇ ਪਾਸੋਂ ਵੀ ਇਹ ਮੋੜੇ ਨਹੀਂ ਜਾਂਦੇ, ਰੋਕੇ ਨਹੀਂ ਜਾਂਦੇ। ਜਦੋਂ ਆ ਜਾਂਦੇ ਹੈ ਉਸ ਵਕਤ ਇਹਨਾਂ ਦੀ ਨਿਵਰਤੀ ਨਹੀਂ ਇਹਨਾਂ ਦੇ ਪਾਸੋਂ ਹੋ ਸਕਦੀ। ਸਭਨਾਂ ਨੂੰ ਕਾਇਰ ਹੋਣਾ ਪੈਂਦਾ। ਬੜੇ ਬੜੇ ਪੈਗੰਬਰ ਇਬਰਾਹੀਮ ਵਰਗੇ ਜਿਹੜੇ ਹੈ, ਉਹਨਾਂ ਨੇ ਸਖਤ ਸਨੇਹ ਕਰ ਸੁੰਨਤ ਕਰੀਏ, ਇਸ ਪ੍ਰਕਾਰ ਦੀ ਹਾਲਤ ਕਰ ਦਿੱਤੀ ਇਹਨਾਂ ਵਿਕਾਰਾਂ ਨੇ।
ਭਰਮ ਕੋਟ ਮਾਇਆ ਖਾਈ,
ਕਹਿੰਦੇ ਭਰਮ ਕੋਟ, ਭਰਮ ਰੂਪੀ ਕਿਲਾ ਨਿਕਲਿਆ ਹੋਇਆ ਤੇ ਮਾਇਆ ਰੂਪੀ ਇਹ ਖਾਈ ਹੈ ਇਸ ਦੀ।
ਕਹੋ ਕਿਤ ਬਿਧ ਤੋੜੀਐ।
ਦੱਸੋ ਤਾਂ ਮਾਇਆ ਰੂਪੀ ਖਾਈ ਨੂੰ, ਭਰਮ ਰੂਪੀ ਕਿਲੇ ਨੂੰ ਕਿਹੜੇ ਤਰੀਕੇ ਨਾਲ ਤੋੜ ਲਓਗੇ? ਨਿਵਰਤ ਨਹੀਂ ਹੋ ਸਕਦੇ ਹਨ ਇਹ।
ਗੁਰ ਪੂਰਾ ਆਰਾਧ,
ਇੱਕੋ ਇੱਕ ਉਪਾਅ ਹੈ, ਗੁਰੂ ਸਾਹਿਬ ਦੀ ਓਟ ਲਈਏ ਹਿਰਦੇ 'ਚ। ਪੂਰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਗਤ ਗੁਰੂ, ਉਹਨਾਂ ਨੂੰ ਅਰਾਧਨਾ ਕਰੀਏ।
ਬਿਖਮ ਦਲ ਫੋੜੀਐ।
ਇਹ ਜਿਹੜਾ ਬੜਾ ਕਠਿਨ ਦਲ ਹੋਇਆ, ਇਹਨੂੰ ਭੰਨ ਦੇਈਦਾ। ਜੇ ਗੁਰੂ ਸਾਹਿਬ ਦੀ ਓਟ ਲੈ ਲਈਏ, ਸਤਿਗੁਰੂ ਜੀ ਐਸਾ ਗਾਛੋ ਪੁੱਤਰੀ ਰਾਜਕੁਮਾਰ ਸੰਗਲਾ ਦੀ ਉਹਦੀਆਂ ਪਦਮਣੀਆਂ ਨੂੰ ਵੀ ਆਪਣੀਆਂ ਪੁੱਤਰੀਆਂ ਬਣਾ ਕੇ ਬਾਅਦ ਉਪਦੇਸ਼ ਦੇ ਦਿੱਤਾ ਸੀ, ਉਹਨਾਂ ਦੇ ਵਕਾਰ ਮੇਟ ਦਿੱਤੇ ਸਨ। ਏਡੇ ਵੱਡੇ ਬਲੀ ਹਨ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ। ਇਹ ਪੂਰਨ ਸਤਿਗੁਰੂ ਹੈ, ਹੋਰ ਕੋਈ ਪੂਰਾ ਨਹੀਂ ਦੁਨੀਆ ਜੋ ਵੇਖੀਏ। ਸਭ ਕੋਈ ਜਦੋਂ ਪਰਖ ਕੇ ਵੇਖੀਏ, ਉਹਨਾਂ ਦੇ ਜੀਵਨ ਵੇਖੀਏ, ਉਹਨਾਂ ਦੀ ਕਰਤੂਤ ਵੇਖੀਏ, ਉਦੋਂ ਡੋਲ ਜਾਂਦੇ ਨਾ ਵਿਕਾਰਾਂ ਦੇ ਵਸ ਪੈ ਕੇ। ਸੋ ਸਤਿਗੁਰੂ ਨਾਨਕ ਦੇਵ ਜੀ ਪੂਰਨ ਹਨ, ਉਹਨਾਂ ਨੂੰ ਦਿਲੋਂ ਭਾਵਨਾ ਨਾਲ ਆਰਾਧਨਾ ਕਰੀਏ।
ਬਿਖਮ ਦਲ ਫੋੜੀਐ।
ਇਹ ਜਿਹੜਾ ਬਿਖਮ ਕਠਨ ਹੋਇਆ ਨਾ ਦਲ ਕਾਮਾਦਿਕਾਂ ਦਾ, ਇਹਨੂੰ ਇਸ ਪ੍ਰਕਾਰ ਫੋੜ ਕੇ ਭੰਨ ਸਕੀਦਾ ਹੈ, ਹੋਰ ਕੋਈ ਇਹਨਾਂ ਦੇ ਭੰਨਣ ਦਾ ਯਤਨ ਨਹੀਂ ਹੈ।
ਹਉ ਤਿਸ ਅੱਗੈ ਦਿਨ ਰਾਤ,
ਅਸੀਂ ਭਾਈ ਉਹ ਸਤਿਗੁਰੂ ਨਾਨਕ ਦੇਵ ਜੀ ਦੇ, ਗੁਰੂ ਰਾਮਦਾਸ ਸਾਹਿਬ ਦੇ ਅੱਗੇ ਅਸੀਂ ਹੱਥ ਜੋੜ ਕੇ ਰਹਿੰਦੇ ਹਾਂ ਕਿ ਮਹਾਰਾਜ ਆਪ ਬਖਸ਼ਿੰਦੋ, ਆਪ ਬਖਸ਼ਣ ਵਾਲੇ ਹੋ, ਆਪ ਤੋਂ ਬਿਨਾਂ ਕੌਣ ਮਹਾਰਾਜ ਇਹਨਾਂ ਨੂੰ ਬਚਾ ਸਕਦਾ?
ਰਹਾ ਕਰ ਜੋੜੀਐ।
ਇਹਨਾਂ ਤੋਂ ਸਭ ਇਹਨਾਂ ਨੂੰ ਮੋਹ ਲਏ ਆ, ਫੜ ਲਏ ਹਨ। ਇਉਂ ਮਨਬੁੱਧ ਰੂਪੀ ਹੱਥ ਵੀ ਜੋੜ ਕੇ ਰਹੀਏ ਮਹਾਰਾਜ ਦੇ ਅੱਗੇ ਰਾਤ ਨੇ।